ਹੁਣ ਤੁਰੇ ਫਿਰਦੇ ਨੇ, ਪਰਿਵਾਰ ਬਚਾਓ, ਕਿਹੜਾ ਪੰਜਾਬ ਬਚਾਓ। ਤੁਸੀਂ ਦੇਖ ਲਓ ਇਹ ਕਿੰਨੇ ਕੁ ਪੰਜਾਬ ਪ੍ਰਤੀ ਵਫਾਦਾਰ ਨੇ ਜਾਂ ਕਿੰਨੇ ਕੁ ਪੰਜਾਬ ਲਈ ਕਸ਼ਟ ਝੱਲ ਸਕਦੇ ਨੇ। ਇਹ ਗੱਲ ਗੱਲ ਤੇ ਕਹਿੰਦੇ ਨੇ ਨਾ ਕੁਰਬਾਨੀਆਂ ਦੇਣੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ। ਉਹ ਜਿਹੜੀ ਕਾਰ ਜੀਪ, ਜਿਹੜੀ ਕਾਰ ਦੇ ਉੱਤੇ ਬੈਠਣ ਲੱਗਿਆ, ਜਿਹੜੀ ਗੱਡੀ ਦੇ ਉੱਪਰ ਬੈਠਣ ਲੱਗਿਆ ਸੁਖਬੀਰ ਬਾਦਲ, ਉਹਦੇ ਉੱਤੇ ਛੱਤ ਪਾ ਲਈ ਤਾਂ ਕਿ ਮੈਨੂੰ ਧੁੱਪ ਨਾ ਲੱਗੇ। ਤੇ ਮੂਹਰੇ ਵਲੰਟੀਅਰ ਮੋਟਰਸਾਈਕਲ ਤੇ ਏਦਾਂ ਹੀ ਨੇ। ਫਿਰ ਜਾਂ ਤਾਂ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਭਰਾਵਾ, ਨੇ ਤੂੰ ਕੱਲਾ ਹੈ, ਫਿਰ ਧੁੱਪ ਤੈਨੂੰ ਹੀ ਲੱਗਦੀ ਹੈ ਕੱਲੇ ਨੂੰ। ਵੀਰੋ, ਇਹ ਟੈਂਪਰੇਚਰ ਪੁੱਛ ਕੇ ਤੁਰਨ ਵਾਲੇ ਬੰਦੇ ਨੇ ਕਿ ਕਿੰਨਾ ਟੈਂਪਰੇਚਰ ਹੈ? ਸਰ ਚਾਲੀ ਹੈ। ਓਕੇ, ਜਦੋਂ ਪੈਂਤੀ ਕੁ ਰਹਿ ਗਿਆ ਦੱਸਿਓ, ਉਦੋਂ ਪੰਜਾਬ ਬਚਾਉਣ ਚੱਲਾਂਗੇ। ਲੈ ਬਚਾ ਲਓ ਪੰਜਾਬ ਇਹਨਾਂ ਤੋਂ। ਸੋ ਇਹਨੇ ਇਹਨਾਂ ਦਾ ਕੀ ਲੈਣਾ ਦੇਣਾ ਇਹਨਾਂ ਦਾ ਆਪਣੇ ਨਾਲ ਕੋਈ, ਇਹਨਾਂ ਦਾ ਕੋਈ ਆਪਣੇ ਨਾਲ ਆਪਣੀ ਜ਼ਿੰਦਗੀ ਨਾਲ ਕੋਈ ਮੇਲ ਨਹੀਂ ਖਾਂਦੀ ਕੋਈ ਚੀਜ਼, ਨਾ ਇਹਨਾਂ ਦਾ ਰਹਿਣ ਸਹਿਣ ਆਪਣੇ ਨਾਲ ਮਿਲੇ। ਮੈਂ ਕਿੱਦਾਂ ਦਾ ਕਹੀ ਜਾਂਦਾ ਯਾਰ, ਤੁਸੀਂ ਪੰਜਾਬ ਦੇ ਬਹੁਤ ਵੱਡੇ ਹਿਤੈਸ਼ੀ ਹੋ। ਸੌ ਚੋਂ ਤੇਤੀ ਵਾਲਾ ਪਾਸ ਹੁੰਦਾ, ਚੱਲ ਮੈਂ ਪੱਚੀ ਕਰ ਦੇਣਾ, ਅੱਜ ਮੋਗੇ ਤੋਂ ਵੀਹ ਕਰ ਦੇਣਾ, ਚੱਲ ਵੀ ਸੌ ਚੋਂ ਵੀਹ ਨੰਬਰ ਪੰਜਾਬੀ ਦੇ ਪੇਪਰ ਚੋਂ ਲਿਖਤੀ ਟੈਸਟ ਚੋਂ ਲੈ ਕੇ ਪਾਸ ਕਰ ਲੈਣ ਬਾਜਵਾ, ਜੋ ਸਿੱਧੂ, ਮਜੀਠੀਆ, ਸੁਖਬੀਰ ਬਾਦਲ, ਲੈ ਸੌ ਚੋਂ ਵੀਹ ਨੰਬਰ ਪੰਜਾਬੀ ਚੋਂ ਲਿਖਤੀ ਟੈਸਟ ਦੇ ਵਿੱਚੋਂ ਲੈ ਲੈਣ ਵੀਹ ਨੰਬਰ, ਮੈਂ ਮੰਨ ਜੂਗਾ ਪੰਜਾਬ ਦੇ ਵੀ ਬਹੁਤ ਹਿਤੈਸ਼ੀ ਨੇ। ਨਾਲੇ ਚਲੋ ਐਂ ਕਰਦੇ ਆਂ, ਥੋੜਾ ਜਿਹਾ ਪੇਪਰ ਵੀ ਲੀਕ ਕਰ ਦਾਂਗੇ, ਲੀਕ ਕਰ ਦਾਂਗੇ ਵੀ ਆਹ ਸਵਾਲ ਆਊਗਾ, ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਮੈਨੂੰ ਵੀ ਪਤਾ ਕਿ ਇਹਨਾਂ ਨੂੰ ਵੀ ਪਤਾ ਹੈ ਕਿ ਚੰਡੀਗੜ੍ਹ, ਪਰ ਮੈਨੂੰ ਇੰਨਾ ਪੱਕਾ ਪਤਾ ਹੈ ਲੀਕ ਕਰਕੇ ਵੀ ਇਸ ਸਵਾਲ 'ਚ ਉਹਨਾਂ ਨੂੰ ਨੰਬਰ ਨਹੀਂ ਆਉਣੇ, ਕਿਉਂਕਿ ਇਹ ਤਾਂ ਪਤਾ ਵੀ ਚੰਡੀਗੜ੍ਹ ਹੈਗੀ ਹੈ, ਲਿਖਣਗੇ ਕਿਵੇਂ? ਅੱਛਾ, ਇਹਨਾਂ ਨੇ ਪਾ ਦੇਣਾ ਚੱਚੇ ਨੂੰ ਟਿੱਪੀ, ਡੱਡੇ ਨੂੰ ਬਿਹਾਰੀ, ਗਾਗਾ ਡਾੜਾ, ਗੱਗਾ ਡਾੜਾ, ਹੈ ਨਾ? ਇਹ ਵੀ ਗਲਤ ਹੋਊਗਾ ਕਿਉਂਕਿ ਡਾੜੇ ਦੇ ਪੈਰ 'ਚ ਹਾ ਪੈਂਦਾ। ਇਹ ਪੈਰ 'ਚ ਹਾਇਆ ਹੋਏ ਵਾਲੇ ਕਿੱਥੇ ਨੇ? ਇਹ ਤਾਂ you me yo no thank you ਆ। ਇਹ ਤਾਂ ਸਾਨੂੰ ਕਹਿੰਦੇ ਮਟੀਰੀਅਲ ਕਿਹੋ ਜਿਹਾ ਆ ਗਿਆ ਹੈ। ਉਹ ਸਾਡੇ ਜਵਾਕ ਜਿੱਤਿਆ ਏ, ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ, ਕਿਹੋ ਜਿਹਾ ਮਟੀਰੀਅਲ ਆ ਗਿਆ। ਉਹ ਭਾਈ ਮਟੀਰੀਅਲ ਤਾਂ ਤੁਸੀਂ ਹੋ, ਹੁਣ ਤੱਕ ਕਿਸੇ ਨੇ ਪੁੱਛਿਆ ਹੀ ਨਹੀਂ ਤੁਹਾਨੂੰ। ਸੋ ਇਸ ਕਰਕੇ ਪੰਜਾਬੀਓ ਪੰਜਾਬ ਦੇ ਨਾਲ ਖੜੋ। ਹੁਣ ਵੇਲਾ ਦੋ ਮਹੀਨੇ ਪੰਜਾਬ ਦੇ ਨਾਮ ਲਾ ਦਿਓ। ਅੱਜ ਜਿਹੜੇ ਥੋੜਾ ਬਹੁਤ ਵਿਸ਼ ਜਿਹਾ ਘੋਲਦੇ ਨੇ, ਆ ਸਹਿਕਦੇ ਜੇ ਨੇ, ਇਹਨਾਂ ਦਾ ਕੰਮ ਕਰੋ ਖਤਮ। ਉਹ ਤੋਂ ਬਾਅਦ ਇੱਕ ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਮੇਰੀ ਸ਼ੁਰੂ। ਉਹ ਤੋਂ ਬਾਅਦ ਮੈਂ ਦਿਖਾਊਂਗਾ ਕਿ ਪੰਜਾਬ ਸੋਨੇ ਦੀ ਚਿੜੀ ਕਿਵੇਂ ਬਣ ਸਕਦਾ ਹੈ।
ਇਹਨਾਂ ਨੇ ਇਹਨਾਂ ਨੇ ਠੇਕਾ ਹੀ ਲੈ ਰੱਖਿਆ ਸੀ ਵੀ ਸਾਡਾ ਹੀ ਹੁੰਦਾ ਹੈ ਰਾਜ। ਐਂ ਕਿਵੇਂ ਹੁੰਦਾ ਤੁਹਾਡਾ ਰਾਜ ਬਈ? ਅਸੀਂ ਕਾਹਦੇ ਵਾਸਤੇ ਆ ਬਈ ਇੱਥੇ? ਅਸੀਂ ਅਸੀਂ ਪੰਜਾਬ 'ਚ ਵਾਰਸ ਤਾਂ ਤੁਸੀਂ ਹੋ ਅਸਲੀ ਪੰਜਾਬ ਦੇ। ਇਹਨਾਂ ਨੂੰ ਇਹਨਾਂ ਨੂੰ ਕੌਣ ਪੁੱਛਦਾ? ਸੋ ਇਹ ਇਸੇ ਕਰਕੇ ਹੁਣ ਦੁਖੀ ਨੇ। ਮੈਂ ਤਾਂ ਵਿਧਾਨ ਸਭਾ ਜਿੰਦਾ ਲੈ ਗਿਆ ਸੀ। ਮੈਂ ਜਿੰਦਾ ਬਾਹਰੋਂ ਲਾਉਣ ਵਾਸਤੇ ਨਹੀਂ ਕਿਹਾ ਸੀ। ਮੈਂ ਕਿਹਾ ਸੀ ਜੀ ਇਹ ਵਿਰੋਧੀ ਧਿਰ ਵਾਲੇ ਨਾ ਆਪ ਬੋਲ ਕੇ ਭੱਜ ਜਾਂਦੇ ਨੇ, ਅੰਦਰੋਂ ਜਿੰਦਾ ਲਾਓ। ਉਦੋਂ ਜਿੰਦੇ ਤੇ ਲੜ ਪਏ। ਤੇ ਫਿਰ ਐਂ ਕਰਿਓ, ਇੱਕ ਤਰੀਕ ਨੂੰ ਜਿੰਦੇ ਲਾ ਦਿਓ, ਚਾਰ ਤਰੀਕ ਨੂੰ ਚਾਬੀ ਮੇਰੇ ਕੋਲੇ ਆਜੂ। ਲੈ ਹੁਣ ਦੇਖਿਓ ਫਿਰ ਪੰਜਾਬ ਦੇ ਖਜ਼ਾਨੇ ਦੀ ਚਾਬੀ ਤੁਹਾਡੇ ਕੋਲੇ, ਇਹਨਾਂ ਨੇ ਜਿੰਦੇ ਦੀ ਚਾਬੀ ਮੇਰੇ ਕੋਲੇ। ਤੇ ਉਹ ਤੋਂ ਬਾਅਦ ਮਜਾਲ ਹੈ ਕੋਈ ਸੈਂਟਰ ਇੱਕ ਪੈਸਾ ਵੀ ਸਾਡਾ ਰੋਕ ਲੇ। ਆ ਪਿਛਲੇ ਦਿਨ ਹੀ ਅਫਵਾਹ ਫੈਲਾਤੀ, ਭਗਵੰਤ ਮਾਨ ਤਾਂ ਜੀ ਅਮੀਰਾਂ ਨੂੰ ਮੰਡੀਆਂ ਖੋਲ ਕੇ। ਮੈਂ ਬਾਈ ਦੋ ਹਜ਼ਾਰ ਤੇਰਾਂ ਤੋਂ ਚੱਲੀ ਜਾਂਦਾ, ਅਸੀਂ ਤਾਂ ਸਗੋਂ ਬੰਦ ਕੀਤੇ ਆ। ਆ ਡਗਰੂ ਵਾਲਾ ਆ ਨਾਲ ਉਹ ਭਾਈ, ਅਸੀਂ ਤਾਂ ਮੰਡੀਆਂ ਵਧਾਈਆਂ ਨੇ। ਸਾਨੂੰ ਪ੍ਰਾਈਵੇਟ ਮੰਡੀਆਂ ਬਣਾਉਣ ਦੀ ਕੀ ਲੋੜ ਹੈ? ਸਾਡੇ ਕੋਲ ਸਰਕਾਰੀ ਮੰਡੀਆਂ ਇੰਨੀਆਂ ਨੇ। ਅਸੀਂ ਤਾਂ ਪਿਛਲੀ ਵਾਰ ਨਾਲੋਂ ਮੰਡੀਆਂ ਵਧਾਈਆਂ ਨੇ। ਹਰ ਗੱਲ ਤੇ ਪੁੱਛਦੇ ਨਹੀਂ, ਕਰਦੇ ਨਹੀਂ, ਚੱਕ ਤੜਕੇ ਉੱਠਣ ਸਾਰ ਕਹਿੰਦੇ ਕੀ ਹੈ, ਅੱਛਾ ਭਗਵੰਤ ਮਾਨ ਦੇ ਖਿਲਾਫ ਹੈ, ਚੱਕ ਦਿਓ। ਬਾਅਦ ਚ ਮਾਫੀਆਂ ਮੰਗਣੀਆਂ ਪੈਂਦੀਆਂ। ਉਹ ਜਾਖੜ ਕਹਿੰਦਾ ਝਾਕੀ ਕਹਿੰਦਾ ਛੱਬੀ ਜਨਵਰੀ ਵਾਲੀ ਤਾਂ ਨਹੀਂ ਕਹਿੰਦਾ ਲਾਈ, ਕਹਿੰਦਾ ਉਹ 'ਚ ਕੇਜਰੀਵਾਲ ਤੇ ਭਗਵੰਤ ਮਾਨ ਨੇ ਆਪਦੀ ਫੋਟੋ ਲਾ ਲਈ ਸੀ। ਮੈਂ ਕਿਹਾ ਚੱਲ ਮੈਂ ਰਾਜਨੀਤੀ ਛੱਡ ਦੂੰਗਾ, ਤੂੰ ਦਿਖਾ ਦੇ ਕਿਹੜੇ ਮਾਡਲ 'ਚ ਫੋਟੋ ਲਾਈ ਸੀ। ਬਾਅਦ ਜਦੋਂ ਸਰਕਾਰ ਨੇ ਕਲੀਅਰ ਕਰਤਾ, ਗਵਰਨਮੈਂਟ ਨੂੰ ਦੱਸਣਾ ਪੈ ਗਿਆ ਵੀ ਕੋਈ ਫੋਟੋ ਨਹੀਂ ਲਾਈ ਸੀ। ਫਿਰ ਕਹਿੰਦਾ ਹਾਂ ਨਿੱਜੀ ਵਿਚਾਰ ਨੇ ਮੇਰੇ, ਨਿੱਜੀ ਵਿਚਾਰ। ਦੱਸ ਹੱਦ ਹੈ ਯਾਰ। ਹੁਣ ਕੋਈ ਪਤਾ ਨਹੀਂ ਕਦੋਂ ਕਿਹੜਾ ਕਿੱਧਰ ਨੂੰ ਚੱਲ ਜੇ। ਇਹਨਾਂ ਕੋਲੇ ਇਹਨਾਂ ਦਾ ਬੁਰਾ ਹਾਲ ਹੈ। ਪੰਦਰਾਂ ਦਿਨ ਪਹਿਲਾਂ ਕਹਿੰਦੇ ਸੀ ਕਿ ਭਾਜਪਾ ਨਾਲ ਸਾਡਾ ਸਮਝੌਤਾ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ ਇਹਦੇ ਨਾਲ ਬਣੀ ਰਹੂਗੀ। ਇਹੀ ਕਹਿੰਦੇ ਸੀ ਅਕਾਲੀ ਦਲ ਵਾਲੇ। ਜਦੋਂ ਉਹਨਾਂ ਨੇ ਜਵਾਬ ਦਿੱਤਾ ਕੱਲ ਪਰਸੋਂ, ਕਹਿੰਦੇ ਭੁੱਲ ਜਾਓ ਦਿੱਲੀ ਵਾਲਿਆਂ ਨੂੰ, ਇਹ ਤਾਂ ਬਹੁਤ ਮਾੜੇ ਨੇ ਬਈ, ਸਾਨੂੰ ਹੀ ਪਾਓ ਵੋਟਾਂ। ਹੱਦ ਹੈ ਯਾਰ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਤੁਹਾਡੇ ਹਿਸਾਬ ਨਾਲ ਹੀ ਚੱਲੀਏ। ਕਦੇ ਉੱਧਰ ਨੂੰ ਚਲੇ ਜਾਂਦੇ ਹੋ, ਕਦੇ ਇੱਧਰ ਨੂੰ ਚਲੇ ਜਾਂਦੇ ਹੋ, ਕਦੇ ਫੇਰ ਉੱਧਰ ਨੂੰ, ਕਦੇ ਫੇਰ ਇੱਧਰ ਨੂੰ। ਉਹ ਮੈਨੂੰ ਪੱਤਰਕਾਰ ਕਹਿੰਦੇ ਜੀ ਸੁਖਦੇਵ ਸਿੰਘ ਢੀਂਡਸਾ ਦੀ ਤੇ ਉਹਦੇ ਮੁੰਡੇ ਦੀ ਘਰ ਵਾਪਸੀ ਹੋ ਗਈ। ਮੈਂ ਕਿਹਾ ਕਿਹੜੇ ਘਰ 'ਚ ਵਾਪਸੀ ਹੋ ਗਈ? ਕਹਿੰਦੇ ਅਕਾਲੀ ਦਲ 'ਚ ਆ ਗਏ। ਮੈਂ ਕਿਹਾ ਇਹ ਤਾਂ ਆਪਦੇ ਘਰ ਹੀ ਮੁੜੇ ਨੇ। ਕਹਿੰਦੇ ਹਾਂ ਜੀ ਘਰ ਵਾਪਸੀ ਹੋ ਗਈ। ਮੈਂ ਕਿਹਾ ਇਹ ਤਾਂ ਆਪ ਹੀ ਗਏ ਸੀ, ਆਪ ਹੀ ਮੁੜ ਆਏ, ਇਹਨੂੰ ਕਹਿੰਦੇ ਹੋ ਘਰ ਵਾਪਸੀ। ਉਹਦੇ ਮੰਨਾਂਗੇ ਜਿਹੜੇ ਘਰ ਲੋਕਾਂ ਨੇ ਇਹਨਾਂ ਤੋਂ ਖੋਹੇ ਨੇ ਨਾ ਚੰਡੀਗੜ੍ਹ ਵਾਲੇ, ਜਿਹਦੇ ਉਹਨਾਂ ਘਰਾਂ 'ਚ ਵਾਪਸੀ ਹੋ ਗਈ, ਉਹਦੇ ਮੰਨ ਜਾਵਾਂਗੇ।
ਉਹਨਾਂ ਘਰਾਂ 'ਚ ਕੋਈ ਨਹੀਂ ਵੜਨ ਦਿੰਦਾ ਇਹਨਾਂ ਨੂੰ। ਇਹ ਤਾਂ ਉੱਥੋਂ ਸੋਫੇ ਸੂਫੇ ਵੀ ਚੱਕ ਲਿਆਏ ਸੀ ਵੀ ਪੱਕਾ ਹੀ ਲੱਗ ਗਿਆ ਕੰਮ, ਕਮਾ ਹੋ ਗਿਆ। ਉਹਨਾਂ ਘਰਾਂ 'ਚ ਨਹੀਂ ਵੜਨ ਦਿੰਦਾ ਕੋਈ। ਮੈਨੂੰ ਪਤਾ ਹੈ, ਮੈਂ ਲੋਕਾਂ 'ਚ ਹੀ ਰਿਹਾ, ਲੋਕ ਦੱਸ ਦਿੰਦੇ ਇੱਕ ਗੱਲ ਨਾਲ ਹੀ, ਕਿਉਂਕਿ ਲੋਕਤੰਤਰ 'ਚ ਲੋਕ ਵੱਡੇ ਨੇ। ਸੋ ਮੈਂ ਅੱਜ ਇੱਥੇ ਇਹ ਕੋਈ ਰੈਲੀ ਨਹੀਂ, ਤਾਂ ਆਪਣਾ ਵਲੰਟੀਅਰਾਂ ਦਾ ਇੱਕ ਛੋਟਾ ਜਿਹਾ ਮਿਲਣੀ ਹੈ। ਜਿੱਦੇ ਰੈਲੀ ਕੀਤੀ ਉਹਦੇ ਦੇਖਿਓ ਇਹਨਾਂ ਨੂੰ ਹੁੰਦਾ ਕੀ ਹੈ। ਯਾਰ ਦੋ ਸਾਲਾਂ 'ਚ ਹੀ ਹਾਲਤ ਦੇਖ ਲਓ, ਗਾਲਾਂ ਹੀ ਕੱਢਣ ਲੱਗ ਗਏ ਸਿੱਧੀਆਂ, ਮੈਨੂੰ ਤਾਂ ਸਿੱਧੇ ਹੀ ਪੈਣ ਲੱਗ ਗਏ ਹੋਣਾ ਨਾ। ਦੋ ਸਾਲਾਂ 'ਚ ਇਹਨਾਂ ਦੀ ਆਹ ਹਾਲਤ ਹੋ ਗਈ। ਜਦੋਂ ਚਾਰ ਸਾਲ ਹੋ ਗਏ ਆਪਣੀ ਸਰਕਾਰ ਨੂੰ ਐਂ ਚੱਲਦੇ ਨੂੰ, ਇਹ ਤਾਂ ਸੜਕ ਤੇ ਆ ਕੇ ਲੋਕਾਂ ਦੇ ਰੋੜੇ ਵੱਟੇ ਮਾਰਨ ਲੱਗ ਜਾਣਗੇ ਯਾਰ। ਹਾਲਤ ਕੀ ਕਰਤੀ ਇਹਨਾਂ ਨੇ। ਮੇਰੇ ਬੱਤੀ ਦੰਦ ਨੇ, ਮੇਰੀ ਗੱਲ ਸੱਚੀ ਹੋ ਜਾਂਦੀ ਹੈ। ਮੈਂ ਕਿਤੇ ਕਿਹਾ ਸੀ, ਪਤਾ ਨਹੀਂ ਦੋ ਹਜ਼ਾਰ ਸਤਾਰਾਂ ਚ ਕਿਹਾ ਸੀ, ਪਤਾ ਨਹੀਂ ਬਾਈ ਚ, ਵੀ ਜਿਸ ਹਿਸਾਬ ਨਾਲ ਇਹ ਬਿਆਨ ਜੇ ਦੇਈ ਜਾਂਦੇ ਆ, ਬੌਲੇ ਜੇ ਹੋਏ ਪਏ ਆ, ਕਦੇ ਇੱਧਰ ਨੂੰ ਕਦੇ ਇੱਧਰ ਨੂੰ ਕਦੇ ਊਂ। ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਮੈਨੂੰ ਸਰਕਾਰ ਦੇ ਖਰਚੇ ਤੇ ਕੋਈ ਪਾਗਲਖਾਨਾ ਵੀ ਖੋਲ੍ਹਣਾ ਪੈ ਸਕਦਾ ਹੈ, ਕਿਉਂਕਿ ਹੋਰ ਕਿਸੇ ਸਟੇਟ ਨੇ ਤਾਂ ਲੈਣੇ ਨਹੀਂ, ਸਾਹਮਣੇ ਤਾਂ ਆਪਾਂ ਨੂੰ ਹੀ ਪੈਣੇ ਨੇ ਇਹ। ਪਰ ਕੋਈ ਸਿਆਣੇ ਵਾਲੀ ਗੱਲ ਕਰਦੇ ਆ, ਕਿਉਂਕਿ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹਨਾਂ ਦੀ ਮੱਤ ਵੱਜੀ ਹੋਈ ਹੈ, ਹੁਣ ਸਮਝ ਨਹੀਂ ਆ ਰਹੀ ਕਰੀਏ ਕੀ, ਬੰਦੇ ਨਹੀਂ ਲੱਭ ਰਹੇ। ਉਹ ਮੇਰਾ ਇੱਕ ਦੋਸਤ ਹੈ, ਉਹ ਮੈਨੂੰ ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਹੈ, ਉਹ ਤੜਕੇ ਅਰਦਾਸ ਕਰਾ ਕੇ ਆਉਂਦਾ ਹੈ। ਮੈਂ ਕਿਹਾ ਕੀ ਕਹਿੰਦਾ? ਮੈਂ ਕਿਹਾ ਕਹਿੰਦਾ ਟਿਕਟ ਬਾਰੇ ਅਰਦਾਸ ਕਰਾ ਕੇ ਆਉਂਦਾ। ਮੈਂ ਕਿਹਾ ਵੀ ਅੱਛਾ ਵੀ ਟਿਕਟ ਮਿਲ ਜੇ? ਕਹਿੰਦਾ ਨਾ ਨਾ, ਇਹ ਅਰਦਾਸ ਕਰਾਉਂਦਾ ਕਿਤੇ ਮੈਨੂੰ ਨਾ ਮਿਲ ਜੇ। ਆਹ ਹਾਲ ਹੋਇਆ ਪਿਆ ਅਕਾਲੀ ਦਲ ਦਾ, ਕਿਤੇ ਟਿਕਟ ਹੀ ਨਾ ਮਿਲ ਜੇ, ਐਵੇਂ ਸਿਆਪਾ ਪਊਗਾ, ਕਿਹੜੇ ਮੂੰਹ ਨਾਲ ਲੋਕਾਂ 'ਚ ਜਾਵਾਂਗੇ। ਆਹ ਹਾਲਤ ਹੈ। ਸੱਚੀ ਗੱਲ ਹੈ ਨਾ, ਤਾੜੀਆਂ ਮਾਰ ਕੇ ਇਸ ਗੱਲ ਦੀ ਤਾਇਦ ਤਾਂ ਕਰੋ ਨਾ। ਆਹ ਹਾਲਤ ਹੋ ਗਈ ਪੱਚੀ ਸਾਲ ਰਾਜ ਕਰਨ ਵਾਲਿਆਂ ਦੀ। ਇਹ ਰੱਬ ਹੈ, ਇਹ ਪਰਮਾਤਮਾ, ਇਹ ਵਕਤ ਹੈ, ਇਹ ਲੋਕ ਨੇ, ਇਹਨੂੰ ਸਮਝ ਹੀ ਕੱਖ ਨਹੀਂ, ਇਹਨੂੰ ਪਤਾ ਹੀ ਕੱਖ ਨਹੀਂ। ਉਹ ਕਹਿੰਦੇ ਕੇਜਰੀਵਾਲ ਨੂੰ ਅੰਦਰ ਕਰ ਲਾਂਗੇ, ਮੋਦੀ ਕਹਿੰਦਾ ਕੇਜਰੀਵਾਲ ਨੂੰ ਅੰਦਰ ਕਰਕੇ ਅਸੀਂ ਖਤਮ ਕਰ ਦਾਂਗੇ ਪਾਰਟੀ ਨੂੰ। ਐ ਪਾਰਟੀਆਂ ਖਤਮ ਹੁੰਦੀਆਂ? ਉਹ ਹੋਰ ਹੋਣਗੇ, ਉਹ ਹੋਰ ਹੋਣਗੇ ਜਿਹੜੇ ਤੂਫਾਨਾਂ ਤੋਂ ਡਰ ਗਏ। ਅਸੀਂ ਤਾਂ ਜੰਮੇ ਹੀ ਨੇਰੀਆਂ 'ਚ ਹੋਏ ਆ, ਸਾਨੂੰ ਕੀ ਡਰਾਉਂਦੇ ਹੋ ਤੁਸੀਂ? ਅਸੀਂ ਡਰਦੇ ਨਹੀਂ ਹੈਗੇ। ਔਰ ਇੱਕ ਗੱਲ ਹੋਰ ਦੱਸ ਦਿੰਨੇ ਆ, ਆ ਪਰਸੋਂ ਸੰਜੇ ਸਿੰਘ ਹੋਰੀ ਬਾਹਰ ਆਏ ਆ, ਔਰ ਪ੍ਰਮਾਤਮਾ ਨੇ ਜੋ ਜੋ ਹਾਲਾਤ ਬਣਾਤੇ, ਹੁਣ ਹੁਣ ਡਰੇ ਪਏ ਨੇ, ਕਹਿੰਦੇ ਯਾਰ ਕਿਹੜੇ ਮੌਕੇ ਤੇ ਪੰਗਾ ਲੈ ਲਿਆ ਇਹਨਾਂ ਨਾਲ।
ਹੋਰ ਬਾਕੀਆਂ ਨੂੰ ਅੰਦਰ ਕਰ ਦਿੰਦੇ ਸੀ, ਉਹ ਪਾਰਟੀਆਂ ਚੁੱਪ ਕਰਕੇ ਸਹਿ ਲੈਂਦੀਆਂ ਸੀ, ਪਰ ਆਪਾਂ ਹੈਗੇ ਹਾਂ ਹੋਰ ਮਿੱਟੀ ਦੇ ਬਣੇ ਹੋਏ। ਸੋ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਆਹ ਕੰਮ ਹੋ ਗਿਆ, ਇਸ ਵਕਤ ਲੱਗੇ ਪਏ ਨੇ ਵੀ ਕਿਵੇਂ ਨਾ ਕਿਵੇਂ ਡੈਮੇਜ ਕੰਟਰੋਲ ਕਰੀਏ ਜਾਂ ਕੀ ਕਰੀਏ। ਪਰ ਜੋ ਮਰਜ਼ੀ ਹੋ ਜੇ, ਸੰਕਟ ਦਾ ਮੌਕਾ, ਗੱਲ ਮੇਰੀ ਧਿਆਨ ਨਾਲ ਸੁਣ ਲਿਓ, ਮਾੜਾ ਮੌਕਾ, ਮਾੜਾ ਵਕਤ ਜਾਂ ਸੰਕਟ ਦਾ ਮੌਕਾ ਇੱਕ ਕੰਮ ਬਹੁਤ ਵਧੀਆ ਕਰ ਦਿੰਦਾ ਹੈ, ਉਹ ਤੁਹਾਡੀ ਵਫਾਦਾਰੀ ਦੀ ਪਛਾਣ ਕਰਾ ਦਿੰਦਾ ਹੈ। ਜਿਹੜੇ ਜਿਹੜੇ ਸੰਕਟ ਦੇ ਮੌਕੇ ਛੱਡ ਕੇ ਤੁਰ ਜਾਂਦੇ ਨੇ, ਇਹਦਾ ਮਤਲਬ ਉਹ ਕਿਸੇ ਸਵਾਰਥ ਨੂੰ ਆਏ ਸੀ, ਉਹ ਸੰਕਟ ਦੇ ਮੌਕੇ ਸਾਥ ਨਹੀਂ ਦੇ ਸਕੇ। ਜਿਹੜੇ ਸੰਕਟ ਦੇ ਮੌਕੇ ਖੜ ਜਾਂਦੇ ਨੇ, ਇਹਦਾ ਮਤਲਬ ਉਹ ਬੰਦੇ ਅਸਲੀ ਨੇ, ਆਰਗੈਨਿਕ ਨੇ, ਉਹ ਵਫਾਦਾਰ ਨੇ, ਉਹ ਖੜਨਗੇ ਨਾਲ। ਤੁਸੀਂ ਤਾਂ ਦੋ ਤਿੰਨ ਵਾਰੀ ਤੁਹਾਡੇ ਤਾਂ ਇਹ ਟੈਸਟ ਹੋ ਚੁੱਕੇ ਨੇ ਤੇ ਤੁਸੀਂ ਨਾਲ ਖੜੇ ਹੋ ਹਰ ਵਕਤ। ਇੱਕ ਹਰ ਰੋਜ਼ ਅਰਵਿੰਦ ਕੇਜਰੀਵਾਲ ਜੀ ਕੋਲ ਵਕੀਲ ਜਾਂਦੇ ਆ ਮਿਲਣ, ਜਾਂ ਉਹਨਾਂ ਦੀ ਧਰਮ ਪਤਨੀ ਜਾਂਦੀ ਹੈ ਮਿਲਣ, ਕੋਰਟ ਵੱਲੋਂ ਅਨੁਮਤੀ ਹੈ, ਤੇ ਉਹ ਪੁੱਛਦੇ ਨੇ ਕਿ ਪੰਜਾਬ ਦਾ ਕੀ ਹਾਲ ਹੈ, ਪੰਜਾਬ 'ਚ ਕੀ ਹੋ ਰਿਹਾ ਹੈ, ਅਸਾਮ 'ਚ ਕੀ ਹੋ ਰਿਹਾ, ਗੁਜਰਾਤ 'ਚ ਕੀ ਹੋ ਰਿਹਾ ਹੈ। ਤਾਂ ਅੱਜ ਤੋਂ ਪੰਜਾਬ ਦੀਆਂ ਐਕਟੀਵਿਟੀਆਂ ਸ਼ੁਰੂ ਕੀਤੀਆਂ ਨੇ। ਅੱਜ ਵਾਲਾ ਤੁਹਾਡਾ ਜਿਹੜਾ ਇਕੱਠ ਹੈ ਤੇ ਜਿਹੜੀਆਂ ਤੁਹਾਡੀਆਂ ਤਾੜੀਆਂ ਨੇ, ਇਹ ਅਰਵਿੰਦ ਕੇਜਰੀਵਾਲ ਜੀ ਕੋਲੇ ਡੇਢ ਘੰਟੇ ਤੱਕ ਪਹੁੰਚ ਜਾਣਗੀਆਂ। ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ, ਇਨਕਲਾਬ।